ਦੇਖੋ, ਹਵਾ ਤੇ ਪਾਣੀ ਹੈ ਜਿਹੜੀ ਇੱਕ ਐਸੀ ਚੀਜ਼ ਹੈ ਜਿਹਦੇ ਬਿਨਾਂ ਮਤਲਬ ਬੰਦੇ ਦੀ ਜ਼ਿੰਦਗੀ ਦਾ ਜਾਂ ਕੋਈ ਵੀ ਜਿਹੜਾ ਜਾਨਵਰ, ਪਸ਼ੂ, ਪੰਛੀ, ਉਹਦੀ ਸੋਚ ਵੀ ਨਹੀਂ ਸਕਦੇ ਹੈਗੇ ਵੀ ਉਹ ਜੀ ਸਕਦਾ। ਜਿੱਥੇ ਆਪਾਂ ਦਰਖਤ ਲਾ ਰਹੇ ਹਾਂ, ਉੱਥੇ ਆਪਾਂ ਨੂੰ ਇਹ ਵੀ ਬਹੁਤ, ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਆਪਾਂ ਨੂੰ ਬਹੁਤ ਜ਼ਰੂਰੀ ਆ ਬਈ ਪਾਣੀ ਦੀ ਸਾਂਭ ਸੰਭਾਲ, ਪਾਣੀ ਦੀ ਜ਼ਰੂਰਤ ਮੁਤਾਬਕ ਵਰਤੋਂ ਹੀ ਇੱਕੋ ਇੱਕ ਹੱਲ ਹੈ ਆਉਣ ਵਾਲੇ ਟਾਈਮ ਦੇ ਵਿੱਚ। ਨਹੀਂ ਤਾਂ ਜਿੱਦਾਂ ਪਾਣੀ ਦੀ ਸਮੱਸਿਆ ਜਿਹੜੀ ਆ ਰਹੀ ਆ, ਮੈਨੂੰ ਇਹ ਲੱਗਦਾ ਵੀ ਦੋ ਵਰਲਡ ਵਾਰ ਹੋਈਆਂ ਨੇ, ਤੀਜੀ ਵਰਲਡ ਵਾਰ ਕਿਤੇ ਪਾਣੀ 'ਤੇ ਨਾ ਹੋਵੇ। ਤੋਂ ਅੱਜ ਦੇ ਟਾਈਮ ਦੇ ਵਿੱਚ ਜ਼ਰੂਰਤ ਆ ਬਹੁਤ ਜ਼ਿਆਦਾ ਵੀ ਆਪਾਂ ਵੱਧ ਤੋਂ ਵੱਧ ਦਰਖਤ ਲਾਈਏ, ਉਹਨਾਂ ਦੀ ਸਾਂਭ ਸੰਭਾਲ ਕਰੀਏ ਤਾਂ ਕਿ ਜਿਹੜਾ ਵਾਤਾਵਰਨ ਨੂੰ ਆਪਾਂ ਸਾਫ਼ ਸੁਥਰਾ ਬਣਾ ਸਕੀਏ। ਜੇ ਕਿਤੇ ਇਹੀ ਸਪੀਡ ਚੱਲਦੀ ਰਹੀ, ਵਾਤਾਵਰਨ ਇੱਦਾਂ ਹੀ ਖਰਾਬ ਹੁੰਦਾ ਗਿਆ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੀ ਦੁਨੀਆ ਨੂੰ ਵੀ ਖਤਰਾ ਹੋ ਸਕਦਾ, ਜਾਨ ਮਾਲ ਨੂੰ।
Lions Club Panchkula Premier ਦਾ ਵਿਸ਼ੇਸ਼ ਉਪਰਾਲਾ, 5 ਦਿਨਾਂ ਦਾ ਮੈਗਾ ਟਰੀ ਪਲਾਂਟੇਸ਼ਨ ਡਰਾਈਵ, ਜਿਸ ਤਹਿਤ ਲਗਾਤਾਰ ਇਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਰੁੱਖ ਲਾਏ ਜਾ ਰਹੇ ਨੇ ਤੇ ਅੱਜ ਇਸ ਡਰਾਈਵ ਦਾ ਤੀਜਾ ਦਿਨ ਹੈ, ਜਿਸ ਤਹਿਤ ਹਲਕਾ ਮੋਹਾਲੀ ਦੇ ਸੈਕਟਰ 82 ਦੇ JLPL industrial park 'ਚ ਵੱਖ-ਵੱਖ ਰੁੱਖ ਲਾਏ ਗਏ ਤੇ ਇਸ ਮੁਹਿੰਮ 'ਚ ਵਿਸ਼ੇਸ਼ ਤੌਰ ਤੇ ਯੋਗਦਾਨ ਪਾਉਣ ਦੇ ਲਈ ਹਲਕਾ ਵਿਧਾਇਕ ਕੁਲਵੰਤ ਸਿੰਘ ਵੀ ਪਹੁੰਚੇ। ਵਿਧਾਇਕ ਕੁਲਵੰਤ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਵੀ ਵੱਧ ਚੜ੍ਹ ਕੇ ਆਪੋ ਆਪਣੇ ਘਰਾਂ ਅਤੇ ਜਿੱਥੇ ਕਿਤੇ ਵੀ ਥਾਂ ਹੈ, ਉੱਥੇ ਰੁੱਖ ਜ਼ਰੂਰ ਲਾਉਣ। ਇਸ ਪ੍ਰੋਜੈਕਟ ਦੇ ਚੇਅਰਪਰਸਨ ਡਾਕਟਰ SS Bamra ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਕਲੱਬ ਵੱਲੋਂ ਇਸ ਤਰੀਕੇ ਦੇ ਉਪਰਾਲੇ ਕੀਤੇ ਜਾ ਰਹੇ ਨੇ, ਉਸੇ ਤਰ੍ਹਾਂ ਲੋਕ ਵੀ ਇਦਾਂ ਦੇ ਉਪਰਾਲੇ ਜ਼ਰੂਰ ਕਰਨ। ਅਤੇ ਪ੍ਰੈਜ਼ੀਡੈਂਟ ਨੇ ਲੋਕਾਂ ਨੂੰ ਕਿਹਾ ਕਿ ਲੋਕ ਵੀ ਰੁੱਖ ਲਾਉਣ ਤਾਂ ਜੋ ਵਾਤਾਵਰਨ ਨੂੰ ਸਾਂਭਿਆ ਜਾ ਸਕੇ।
ਸਰ, ਵਾਤਾਵਰਨ ਨੂੰ ਸਾਂਭਣਾ ਇਸ ਵੇਲੇ ਬੇਹੱਦ ਜ਼ਰੂਰੀ ਆ ਤੇ ਜੋ ਸਾਰੇ ਲੋਕ ਤਹੱਈਆ ਕਰਨਗੇ ਤਾਂ ਹੀ ਜ਼ਰੂਰੀ ਆ। ਤੁਸੀਂ ਵੀ ਉਹਦੇ ਵਿੱਚ ਯੋਗਦਾਨ ਪਾਇਆ, ਕੀ ਕਹਿਣਾ ਚਾਹੋਗੇ?
ਇੱਕ ਤਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਲਾਇਨਸ ਕਲੱਬ ਪੰਚਕੂਲਾ ਪ੍ਰੀਮੀਅਮ ਹੈ, ਜਿਨ੍ਹਾਂ ਨੇ ਅੱਜ ਇਹ ਸਾਰਾ ਉਪਰਾਲਾ ਕੀਤਾ। ਟਰੀ ਪਲਾਂਟੇਸ਼ਨ ਕਰ ਰਹੇ ਨੇ ਇਹ ਲਗਾਤਾਰ, ਇਹਨਾਂ ਨੇ 5 ਦਿਨ ਕਰਨੀ ਹੈ ਔਰ ਇਹਨਾਂ ਨੇ ਜਗ੍ਹਾ ਵੀ ਆਇਡੈਂਟੀਫਾਈ ਕੀਤੀਆਂ ਨੇ ਔਰ ਮੈਨੂੰ ਇਹ ਲੱਗਦਾ ਵੀ ਹਜ਼ਾਰਾਂ ਦੇ ਹਿਸਾਬ ਨਾਲ ਟਰੀ ਆ ਜਿਹੜਾ ਇਹਨਾਂ ਨੇ ਲਾਉਣਾ। ਇਕੱਲਾ ਟਰੀ ਲਾਉਣਾ ਹੀ ਨਹੀਂ, ਬਕਾਇਦਾ ਤੌਰ 'ਤੇ ਸਾਂਭ ਸੰਭਾਲ ਵੀ ਜਿਹੜੀ ਇਹਨਾਂ ਨੇ ਕਰਨੀ ਹੈ ਇਹ। ਅਤੇ ਮੈਂ ਇਹਨਾਂ ਦਾ ਧੰਨਵਾਦ ਵੀ ਹਾਂ, ਇਹ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ ਹੈ। ਜੇ ਕਿਤੇ ਇਹ ਸਾਰੇ ਲੋਕ ਕਰਨ ਲੱਗ ਜਾਣ ਥੋੜ੍ਹਾ ਥੋੜ੍ਹਾ ਕਰਕੇ, ਮੈਂ ਇਹ ਸਮਝਦਾ ਵੀ ਜਿਹੜੀ ਐਨਵਾਇਰਮੈਂਟ ਦੀ ਬੜੀ ਵੱਡੀ ਸਮੱਸਿਆ ਆ ਰਹੀ ਆ, ਉਹਦਾ ਹੱਲ ਆ ਜਿਹੜਾ ਕਿਤੇ ਨਾ ਕਿਤੇ ਹੋਣਾ ਸ਼ੁਰੂ ਹੋ ਜਾਊਗਾ। ਨਹੀਂ ਤਾਂ ਜਿੱਦਾਂ ਗਲੋਬਲ ਵਾਰਮਿੰਗ ਹੋ ਰਹੀ ਆ, ਉਹ ਗਲੋਬਲ ਵਾਰਮਿੰਗ ਦੇ ਕਾਰਨ ਠੰਡ ਵੀ ਜ਼ਿਆਦਾ ਪੈ ਰਹੀ ਆ, ਬਾਰਿਸ਼ ਵੀ ਜ਼ਿਆਦਾ ਹੋ ਰਹੀ ਆ, ਗਰਮੀ ਵੀ ਜ਼ਿਆਦਾ ਪੈ ਰਹੀ ਆ। ਸਾਰੇ ਮੌਸਮ ਨੇ ਜਿਹੜੇ ਉਹ ਆਪਣੀ ਜਗ੍ਹਾ ਤੋਂ ਹਿੱਲ ਗਏ ਨੇ ਔਰ ਉਹਦੇ ਨਾਲ ਜਿਹੜਾ ਮਨੁੱਖਾਂ ਦੇ ਉੱਤੇ ਔਰ ਸਾਰੇ ਵਾਤਾਵਰਨ ਦੇ ਜਿੰਨੇ ਵੀ ਪੰਛੀ ਨੇ, ਪਸ਼ੂ ਨੇ, ਸਾਰਿਆਂ 'ਤੇ ਪ੍ਰਭਾਵ ਪੈ ਰਿਹਾ। ਤੋਂ ਅੱਜ ਦੇ ਟਾਈਮ ਦੇ ਵਿੱਚ ਜ਼ਰੂਰਤ ਆ ਬਹੁਤ ਜ਼ਿਆਦਾ ਵੀ ਆਪਾਂ ਵੱਧ ਤੋਂ ਵੱਧ ਦਰਖਤ ਲਾਈਏ, ਉਹਨਾਂ ਦੀ ਸਾਂਭ ਸੰਭਾਲ ਕਰੀਏ ਤਾਂ ਕਿ ਜਿਹੜਾ ਵਾਤਾਵਰਨ ਨੂੰ ਆਪਾਂ ਸਾਫ਼ ਸੁਥਰਾ ਬਣਾ ਸਕੀਏ। ਜੇ ਕਿਤੇ ਇਹੀ ਸਪੀਡ ਚੱਲਦੀ ਰਹੀ, ਵਾਤਾਵਰਨ ਇੱਦਾਂ ਹੀ ਖਰਾਬ ਹੁੰਦਾ ਗਿਆ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੀ ਦੁਨੀਆ ਨੂੰ ਵੀ ਖਤਰਾ ਹੋ ਸਕਦਾ, ਜਾਨ ਮਾਲ ਨੂੰ, ਕਿਉਂਕਿ ਲਗਾਤਾਰ ਜਿਹੜੀ ਗਰਮੀ ਦਾ ਵਧਣਾ, ਸਰਦੀਆਂ ਦਾ ਵਧਣਾ ਔਰ ਇਨਬੈਲੈਂਸ ਹੋਣਾ, ਅਨਬੈਲੈਂਸਡ ਹੋ ਜਾਣਾ, ਅਤੇ ਮੈਂ ਇਹ ਸਮਝਦਾ ਵੀ ਇਹ ਬੜਾ ਵੱਡਾ ਆਉਣ ਵਾਲੇ ਟਾਈਮ ਦੇ ਵਿੱਚ ਨੁਕਸਾਨ ਸਹਿਣਾ ਪਊਗਾ ਲੋਕਾਂ ਨੂੰ, ਜਿਹੜਾ ਇਹਨਾਂ ਨੇ ਕੁਦਰਤ ਦੇ ਨਾਲ ਖਿਲਵਾੜ ਕੀਤੀ ਆ। ਅਤੇ ਮੈਂ ਇਹ ਸਮਝਦਾ ਵੀ ਸਾਰੇ ਬੰਦਿਆਂ ਨੂੰ ਹੁਣ ਮੌਕਾ ਹੈ ਸਮਝਣ ਦਾ, ਇਕੱਲੇ ਇਹ ਨਹੀਂ ਵੀ ਮੋਹਾਲੀ ਜਾਂ ਇਕੱਲੇ ਭਾਰਤ ਦੇ ਵਿੱਚ ਹੀ, ਮੈਂ ਸਮਝਦਾ ਪੂਰੇ ਦੁਨੀਆ ਦੇ ਵਿੱਚ ਹੀ ਹੁਣ ਇਹ ਮੌਕਾ ਹੈ ਵੀ ਦੁਨੀਆ ਵਾਤਾਵਰਨ ਨੂੰ ਸੰਭਾਲੇ ਤਾਂ ਕਿ ਜਿਹੜੇ ਇਹ ਅਸੀਂ ਆਪਣੇ ਇਹ ਧਰਤੀ ਨੂੰ ਜਿਹੜੀ ਨੂੰ ਬਚਾ ਸਕੀਏ।
ਠੀਕ ਹੈ, ਲਾਇਨਸ ਕਲੱਬ ਦਾ ਬੜਾ ਵਧੀਆ ਉਪਰਾਲਾ ਹੈ ਕਿ ਉਹ ਵਾਤਾਵਰਨ ਨੂੰ ਸਾਂਭਣ ਦੇ ਲਈ ਤਹੱਈਆ ਕਰ ਰਹੇ ਨੇ। ਜਿੱਥੇ ਇੱਕ ਪਾਸੇ ਰੁੱਖ ਲਾਉਣਾ ਜ਼ਰੂਰੀ ਹੈ, ਉੱਥੇ ਹੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਪਾਣੀ ਨੂੰ ਲੈ ਕੇ ਵੀ ਲੋਕਾਂ ਨੂੰ ਜ਼ਰੂਰ ਅਪੀਲ ਕਰੋ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਉਹ ਦਿਨੋਂ ਦਿਨ ਹੇਠਾਂ ਜਾ ਰਿਹਾ, ਕਿ ਪਾਣੀ ਨੂੰ ਵੀ ਲੋਕ ਜ਼ਰੂਰ ਸਾਂਭਣ।
ਦੇਖੋ, ਹਵਾ ਅਤੇ ਪਾਣੀ ਹੈ ਜਿਹੜੀ ਇੱਕ ਐਸੀ ਚੀਜ਼ ਹੈ ਜਿਹਦੇ ਬਿਨਾਂ ਮਤਲਬ ਬੰਦੇ ਦੀ ਜ਼ਿੰਦਗੀ ਦਾ ਜਾਂ ਕੋਈ ਵੀ ਜਿਹੜਾ ਜਾਨਵਰ, ਪਸ਼ੂ ਪੰਛੀ, ਉਹਦੀ ਜ਼ਿੰਦਗੀ ਦਾ ਮਤਲਬ ਅਸੀਂ ਸੋਚ ਵੀ ਨਹੀਂ ਸਕਦੇ ਹੈਗੇ ਵੀ ਉਹ ਜੀ ਸਕਦਾ। ਅਤੇ ਹਵਾ ਦਾ ਸਾਫ਼ ਹੋਣਾ ਔਰ ਪਾਣੀ ਦਾ ਸਾਫ਼ ਸੁਥਰੇ ਪਾਣੀ ਦਾ ਰਹਿਣਾ ਪੀਣ ਦੇ ਲਈ ਇਹ ਬਹੁਤ ਜ਼ਰੂਰੀ ਆ। ਜਿੱਥੇ ਆਪਾਂ ਦਰਖਤ ਲਾ ਰਹੇ ਹਾਂ, ਉੱਥੇ ਆਪਾਂ ਨੂੰ ਇਹ ਵੀ ਬਹੁਤ, ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਆਪਾਂ ਨੂੰ ਬਹੁਤ ਜ਼ਰੂਰੀ ਆ ਬਈ ਪਾਣੀ ਦੀ ਸਾਂਭ ਸੰਭਾਲ, ਪਾਣੀ ਦੀ ਜ਼ਰੂਰਤ ਮੁਤਾਬਕ ਵਰਤੋਂ ਹੀ ਇੱਕੋ ਇੱਕ ਹੱਲ ਹੈ ਆਉਣ ਵਾਲੇ ਟਾਈਮ ਦੇ ਵਿੱਚ। ਨਹੀਂ ਤਾਂ ਜਿੱਦਾਂ ਪਾਣੀ ਦੀ ਸਮੱਸਿਆ ਜਿਹੜੀ ਆ ਰਹੀ ਆ, ਮੈਨੂੰ ਇਹ ਲੱਗਦਾ ਵੀ ਦੋ ਵਰਲਡ ਵਾਰ ਹੋਈਆਂ ਨੇ, ਤੀਜੀ ਵਰਲਡ ਵਾਰ ਕਿਤੇ ਪਾਣੀ 'ਤੇ ਨਾ ਹੋਵੇ, ਅਤੇ ਇਹ ਵੀ ਹਾਲਾਤ ਬਣ ਰਹੇ ਨੇ। ਸੋ ਮੈਂ ਇਹ ਸਮਝਦਾ ਵੀ ਹਰ ਇੱਕ ਬੰਦੇ ਨੂੰ ਚੁਕੰਨਾ ਹੋਣਾ ਚਾਹੀਦਾ ਔਰ ਪਾਣੀ ਦੀ ਵਰਤੋਂ ਆ ਜਿਹੜੀ ਉਹ ਘੱਟੋ ਘੱਟ ਕਰਨੀ ਚਾਹੀਦੀ ਹੈ ਤਾਂ ਕਿ ਪਾਣੀ ਦਾ ਬਚਾਓ ਕੀਤਾ ਜਾ ਸਕੇ। ਪਾਣੀ ਦੇ ਬਚਾਓ ਵਿੱਚ ਹੀ ਸਾਰੀ ਦੁਨੀਆ ਦਾ ਬਚਾਓ ਹੈ। ਔਰ ਮੈਂ ਇੱਕ ਵਾਰੀ ਫੇਰ ਸਮੁੱਚੇ ਕਲੱਬ ਦਾ ਜਿਹੜਾ ਪੰਚਕੂਲਾ ਪ੍ਰੀਮੀਅਮ ਆ, ਡਾਕਟਰ ਸਤਵਿੰਦਰ ਸਿੰਘ ਜਿਹੜੇ ਅੱਜ ਦੇ ਪ੍ਰੋਜੈਕਟ ਇੰਚਾਰਜ ਨੇ, ਅਤੇ ਇਹਨਾਂ ਦੀ ਸਮੁੱਚੀ ਟੀਮ ਦਾ ਮੈਂ ਧੰਨਵਾਦ ਕਰਦਾ ਔਰ ਮੈਂ ਇਹਨਾਂ ਨੂੰ ਇਹ ਯਕੀਨ ਦਿਵਾਉਂਦਾ ਵੀ ਜਿੱਥੇ ਵੀ ਇਹ ਇੱਦਾਂ ਦੇ ਕੰਮ ਕਰਨਗੇ, ਮੇਰਾ ਸਹਿਯੋਗ ਹੈ ਜਿਹੜਾ, ਆਮ ਆਦਮੀ ਪਾਰਟੀ ਦਾ ਸਹਿਯੋਗ ਹੈ ਜਿਹੜਾ, ਸਾਡੀ ਸਰਕਾਰ ਦਾ ਸਹਿਯੋਗ ਹੈ ਜਿਹੜਾ, ਇਹਨਾਂ ਨੂੰ ਲਗਾਤਾਰ ਆ ਜਿਹੜਾ ਉਹ ਮਿਲੂਗਾ। ਇੱਕ ਵਾਰੀ ਫੇਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਾਕੀ ਵੀ ਇੱਥੇ ਬੜੀ ਗਿਣਤੀ 'ਚ ਬੰਦੇ ਆਏ ਨੇ, ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਵੀ ਜਿੱਥੇ ਵੀ ਇਹਨਾਂ ਦੇ ਘਰ ਦੇ ਵਿੱਚ ਜਿੱਥੇ ਵੀ ਇਹਨਾਂ ਨੂੰ ਜਗ੍ਹਾ ਮਿਲਦੀ ਆ, ਉੱਥੇ ਇੱਕ ਦਰਖਤ ਆ ਜਿਹੜਾ ਜ਼ਰੂਰ ਲਾਉਣ ਔਰ ਉਸ ਦਰਖਤ ਦੀ ਪਾਲਣਾ ਪੋਸ਼ਣਾ ਕਰਨ ਦੀ ਵੀ ਜ਼ਿੰਮੇਵਾਰੀ ਇਹ ਖੁਦ ਸੰਭਾਲਣ। ਬਹੁਤ ਬਹੁਤ ਧੰਨਵਾਦ।
ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਤਾਂ ਮੌਸਮ ਬਹੁਤ ਵਧੀਆ ਤੇ ਦੂਜਾ ਤੁਸੀਂ ਪਲਾਂਟੇਸ਼ਨ ਕਰਤੀ, ਸੋਨੇ ਤੇ ਸੁਹਾਗਾ ਹੋ ਗਿਆ।
<laughs> ਬਾਈ ਚਾਂਸ ਮੌਸਮ ਵਧੀਆ ਹੋ ਗਿਆ, ਪਰ ਇਹ ਮੌਸਮ ਵਧੀਆ ਪਤਾ ਕਿਉਂ ਹੋਇਆ? ਕਿਉਂਕਿ ਅਸੀਂ ਪਰਸੋਂ ਤੋਂ ਲੱਗੇ ਹੋਏ ਹਾਂ ਇਸ ਮੁਹਿੰਮ ਵਿੱਚ। ਉਦੋਂ ਹਾਲੀ ਠੀਕ ਠੀਕ ਸੀ, ਉਦੋਂ ਹਾਲੀ ਬਰਸਾਤ ਸ਼ੁਰੂ ਨਹੀਂ ਸੀ ਹੋਈ। ਸਾਡੇ ਪੌਦੇ ਲਾਉਣ ਦੀ ਦੇਰ ਹੋਈ, ਮੌਸਮ ਵਧੀਆ ਹੋ ਗਿਆ, ਬਰਸਾਤ ਸ਼ੁਰੂ ਹੋ ਗਈ। ਪਰ ਅੱਜ ਮਹਾਰਾਜ ਦੀ ਕਿਰਪਾ ਰਹੀ ਹੈ ਕਿ ਜਦੋਂ ਅਸੀਂ ਟਰੀ ਪਲਾਂਟੇਸ਼ਨ ਕਰ ਰਹੇ ਸੀ, ਉਦੋਂ ਬਰਸਾਤ ਨਹੀਂ ਸੀ ਪੈ ਰਹੀ। ਐਮਐਲਏ ਸਾਹਿਬ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਟਾਈਮ ਕੱਢ ਕੇ ਇੱਥੇ ਆਏ ਨੇ ਤੇ ਵਾਤਾਵਰਨ ਵੱਲੋਂ ਸਾਨੂੰ ਵੀ ਉਹਨਾਂ ਨੇ ਕਾਫੀ ਜਾਣਕਾਰੀ ਦਿੱਤੀ। ਇਹ ਸਾਡਾ ਕਲੱਬ ਹੈਗਾ Panchkula Premier, Lions Club Panchkula Premier. ਮੈਂ ਇਸ ਪ੍ਰੋਜੈਕਟ ਦਾ ਚੇਅਰਪਰਸਨ ਹੈ, ਡਾਕਟਰ ਐਸ ਐਸ ਬੰਬਰਾ, ਇਹ ਸਾਡੇ ਪ੍ਰਧਾਨ ਨੇ, ਦਿਨੇਸ਼ ਸਚਦੇਵਾ, ਹੋਰ ਸਾਡੇ ਮੈਂਬਰ ਇੱਥੇ ਸਾਰੇ ਖੜੇ ਨੇ। ਅਸੀਂ ਸਾਰੇ ਇਦਾਂ ਦਾ ਕੰਮ ਜਿਹੜਾ ਹੈਗਾ ਹੈ, ਜਦੋਂ ਸਾਲ ਸ਼ੁਰੂ ਹੁੰਦਾ ਹੈ, ਸਾਡਾ ਸਾਲ 1 ਜੁਲਾਈ ਤੋਂ ਸ਼ੁਰੂ ਹੁੰਦਾ ਲਾਇਨਸ ਦਾ, ਉਦੋਂ ਅਸੀਂ ਇਦਾਂ ਦੇ ਕੰਮ ਸ਼ੁਰੂ ਕਰਦੇ ਹਾਂ, ਹੋਰ ਵੀ ਕਈ ਕਿਸਮ ਦੇ ਕੰਮ ਕਰਦੇ ਹਾਂ।
ਕਿੰਨਾ ਕੁ ਟਾਰਗੇਟ ਰੱਖਿਆ ਇਸ ਵਾਰ ਦਾ?
ਟਾਰਗੇਟ ਸਾਡਾ ਹੈਗਾ ਹੈ ਘੱਟ ਤੋਂ ਘੱਟ 3000 ਪੌਦੇ, 3000 ਪੌਦੇ। ਜੇ ਕਹੋਗੇ ਤੁਹਾਨੂੰ ਬੁਲਾ ਕੇ ਦਿਖਾ ਵੀ ਦਵਾਂਗੇ, ਕਿਉਂਕਿ ਅਸੀਂ ਲਾਣੇ ਆ। ਤੁਸੀਂ ਇਹ ਦੇਖੋ, ਇਹ ਸਾਡਾ ਇੰਡਸਟਰੀਅਲ ਸੈਕਟਰ ਹੈ, JLPL industrial sector park, industrial park sector 82। ਕੋਈ ਇੰਡਸਟਰੀਅਲ ਸੈਕਟਰ ਤੁਸੀਂ ਇੰਨਾ ਵਧੀਆ ਨਹੀਂ ਦੇਖਿਆ ਹੋਏਗਾ ਜਿੱਥੇ ਇੰਨੀ ਪਲਾਂਟੇਸ਼ਨ ਹੋਈ ਹੋਏਗੀ। ਅਸੀਂ ਇੱਥੇ ਵੀ ਬਹੁਤ ਪਲਾਂਟੇਸ਼ਨ ਕਰ ਰਹੇ ਹਾਂ ਤੇ ਬਾਕੀ ਰੈਜ਼ੀਡੈਂਸ਼ੀਅਲ ਸੈਕਟਰ 'ਚ ਤੇ ਹੋ ਹੀ ਰਹੀ ਹੈ ਸਾਡੀ।
ਭਮਰਾ ਸਾਹਿਬ, ਲਾਉਣ ਦੀ ਤਾਂ ਠੀਕ ਆ ਗੱਲ, ਤੁਸੀਂ ਵਧੀਆ ਉਹ ਕਰ ਰਹੇ ਹੋ, ਪਰ ਕਈ ਵਾਰ ਦੇਖਿਆ ਗਿਆ ਕਿ ਇਹਨਾਂ ਦੀ ਸਾਂਭ ਸੰਭਾਲ ਨਾ ਹੋਣ ਕਰਕੇ ਬਹੁਤ ਸਾਰੇ ਜਿਹੜੇ ਨੇ ਇਹ ਜਿਹੜੇ ਪਲਾਂਟੇਸ਼ਨ ਨੇ ਉਹ ਜਿਹੜਾ ਵੱਧ ਨਹੀਂ ਪਾਉਂਦੇ।
ਇਹ ਤੁਹਾਡੀ ਗੱਲ ਠੀਕ ਹੈ, ਕਿਉਂਕਿ ਬੜੀ ਸੰਸਥਾਵਾਂ ਜਦੋਂ ਲਾਉਂਦੀਆਂ ਹੈ, ਉਦੋਂ ਹੁੰਦਾ ਇਹ ਹੈ ਕਿ ਉਦੋਂ ਲਾ ਕੇ ਚਲੇ ਗਏ, ਅਗਲੇ ਸਾਲ ਫਿਰ ਉਹੀ ਖੱਡੇ ਵਿੱਚ ਫਿਰ ਪੌਦਾ ਲਾਤਾ। ਪਰ ਤੁਸੀਂ ਆਲੇ ਦੁਆਲੇ ਦੇਖੋ ਜਰਾ, ਤੁਹਾਡੇ ਆਲੇ ਦੁਆਲੇ ਤੁਹਾਨੂੰ ਨਜ਼ਰ ਆਏਗਾ ਜਿੰਨੇ ਵੀ ਪੌਦੇ ਲੱਗੇ ਹੋਏ ਆ, ਇਹ ਅਸੀਂ ਲਾਏ ਹੋਏ ਆ। ਇਸ ਕਰਕੇ ਸਾਡੀ ਸਾਂਭ ਸੰਭਾਲ ਜਿਹੜੀ ਹੈਗੀ ਹੈ, ਅਸੀਂ JLPL ਦੇ ਨਾਲ ਮਿਲੇ ਹੋਏ ਹਾਂ। JLPL ਆਪਣੀ ਸਾਂਭ ਸੰਭਾਲ, ਇੱਥੇ ਹੇਮਰਾਜ ਜੀ ਸਾਡੇ ਖੜੇ ਨੇ, ਇਹ ਸਾਂਭ ਸੰਭਾਲ ਅਸੀਂ ਜਿੱਥੇ ਪਾਣੀ ਨਹੀਂ ਪਹੁੰਚਦਾ ਉੱਥੇ ਅਸੀਂ ਟੈਂਕਰ ਨਾਲ ਵੀ ਦਿੰਦੇ ਹਾਂ। ਤੁਹਾਨੂੰ ਇੱਕ ਹੋਰ ਅੱਛੀ ਗੱਲ ਦੱਸਾਂ, ਖੁਸ਼ਖਬਰੀ ਦੱਸਾਂ ਕਿ ਪ੍ਰਾਈਵੇਟ ਸੈਕਟਰ ਵਿੱਚੋਂ ਮੈਨੂੰ ਪਤਾ ਨਹੀਂ ਹੋਰ ਕੀ ਕਰਦੇ ਆ, ਪਰ JLPL treated water ਜਿਹੜਾ ਹੁੰਦਾ ਹੈ, ਸੀਵਰੇਜ ਦਾ ਜਿਹੜਾ ਪਾਣੀ ਕਲੀਨ ਕਰਕੇ, ਸਾਫ਼ ਕਰਕੇ, ਇਨਸਟੈਡ ਆਫ ਕਿ ਅਸੀਂ ਉਹਨੂੰ ਕਿਤੇ ਨਾਲੇ 'ਚ ਸੁੱਟੀਏ, ਅਸੀਂ ਬਕਾਇਦਾ ਉਹ ਪਲਾਂਟੇਸ਼ਨ ਵਿੱਚ, ਕੰਸਟਰਕਸ਼ਨ ਵਿੱਚ ਉਹ ਵਰਤਦੇ ਹਾਂ। ਹਾਂਜੀ, ਇਹ ਬਕਾਇਦਾ ਅਸੀਂ ਥਾਂ ਥਾਂ ਤੇ ਨਾ, ਜਿੰਨੇ ਵੀ ਸਾਡੇ ਪਾਰਕ ਹੈ, ਉਹਨਾਂ ਵਿੱਚ ਤੁਸੀਂ ਦੇਖੋਗੇ ਕਿ ਪਾਈਪਲਾਈਨ ਵਿਛੀ ਹੋਈ ਹੈ, ਗੇਟ ਵਾਲ ਲੱਗੇ ਹੈ, ਮਾਲੀਆਂ ਨੇ ਉੱਥੋਂ ਪਾਣੀ ਦੇਣਾ। ਜਿੱਥੇ ਪਾਣੀ ਨਹੀਂ ਪਹੁੰਚ ਸਕਦਾ ਉੱਥੇ ਫਿਰ ਟੈਂਕਰਾਂ ਨਾਲ ਦੇਣਾ ਪੈਂਦਾ, ਪਰ ਸਾਂਭ ਸੰਭਾਲ ਪੂਰੀ ਹੈ। ਹਾਂਜੀ,
ਤੁਹਾਨੂੰ ਲੱਗਦਾ ਕਿ ਇਸ ਵਾਰ ਜਿਸ ਤਰ੍ਹਾਂ ਗਰਮੀ ਪਈ ਆ, ਲੋਕਾਂ ਨੂੰ ਵੀ ਅਹਿਸਾਸ ਹੋ ਗਿਆ ਕਿ ਬਿਨਾਂ ਦਰਖਤਾਂ ਤੋਂ ਜਿਹੜਾ ਅੱਗੇ ਜਿਹੜਾ ਜ਼ਿੰਦਗੀ ਬੜੀ ਮੁਸ਼ਕਲ ਆ?
ਲੋਕ ਤੇ ਪਰੇਸ਼ਾਨ ਹੈ ਹੀ, ਪਰ ਉਹਨਾਂ ਪਰੇਸ਼ਾਨੀ ਦੇ ਕਾਰਨ ਉਹ ਆਪ ਹੀ ਨੇ।
ਵੱਢ ਵੱਢ ਕੇ ਖੇਤਾਂ ਵਿੱਚ ਝੋਨਾ ਤੇ ਕਣਕਾਂ ਲਾਈ ਜਾਂਦੇ ਆ, ਜਦੋਂ ਕਿ ਸਾਨੂੰ ਹਾਰਟੀਕਲਚਰ ਵੱਲ ਧਿਆਨ ਦੇਣਾ ਚਾਹੀਦਾ। ਸਾਨੂੰ ਨਰਸਰੀਆਂ ਜਿਹੜੀਆਂ ਹੈਗੀਆਂ, ਬਾਗ ਲਾਉਣੇ ਚਾਹੀਦੇ ਆ। ਪਹਿਲਾਂ ਬਾਗਾਂ ਦੇ ਨਾਲ ਆਪਾਂ ਕਾਫੀ ਮਸ਼ਹੂਰ ਸੀ, ਸਾਡੇ ਅੰਬ ਦੇ ਬਾਗ ਬਹੁਤ ਹੁੰਦੇ ਸੀ ਇਲਾਕੇ 'ਚ। ਹੁਣ ਕੋਈ ਅੰਬ ਮਸਾਂ ਹੀ ਅੰਬ ਕੋਈ ਨਜ਼ਰ ਆਉਂਦਾ। ਇਸ ਕਰਕੇ ਲੋਕਾਂ ਨੂੰ ਅਹਿਸਾਸ ਹੋਈ ਗਿਆ, ਜਿੰਨਾ ਐਤਕੀ ਜਿੰਨੀ ਗਰਮੀ ਪਈ ਹੈ, ਕਦੀ ਨਹੀਂ ਪਈ ਗਰਮੀ। ਤਹਿ ਦੀ ਗਰਮੀ, ਬਹੁਤ ਜ਼ਿਆਦਾ ਗਰਮੀ ਪਈ ਹੈ। ਤੇ ਬਰਸਾਤ ਵੀ ਜਦੋਂ ਪੈਂਦੀ ਹੈ, ਹੜ੍ਹ ਆ ਜਾਂਦੇ। ਅੱਗੇ ਤੇ ਫਿਰ ਵੀ ਹਿਸਾਬ ਦੀ ਬਰਸਾਤ ਪੈਂਦੀ ਸੀ, ਹੁਣ ਬਰਸਾਤ ਵੀ ਜਦੋਂ ਪੈਂਦੀ ਹੈ, ਬਹੁਤ ਜ਼ਿਆਦਾ ਬਰਸਾਤ ਪੈਂਦੀ ਹੈ।
ਹਾਂਜੀ।
ਹਰ ਬੰਦੇ ਨੂੰ ਇੱਕ ਰੁੱਖ ਲਾਉਣਾ ਚਾਹੀਦਾ, ਉਹਦੀ ਦੇਖਭਾਲ ਕਰਨੀ ਚਾਹੀਦੀ ਹੈ, ਉਹਨੂੰ ਵੱਡਾ ਕਰਨਾ। ਜਿਹਦਾ ਬੱਚਾ ਅਸੀਂ ਵੱਡਾ ਕਰਦੇ ਹਾਂ, ਉੱਦਾਂ ਹੀ ਰੁੱਖ ਨੂੰ ਅਸੀਂ ਧਿਆਨ ਰੱਖਣਾ, ਤਾਂ ਹੀ ਫਾਇਦਾ ਹੈ। ਵਰਨਾ ਰੁੱਖ ਲਾ ਕੇ ਕੋਈ ਫਾਇਦਾ ਨਹੀਂ ਹੈਗਾ ਜੀ। ਅਗਰ ਰੁੱਖ ਲਾ ਕੇ ਛੱਡ ਦਿੱਤਾ, ਉਹਦੀ ਦੇਖਭਾਲ ਨਹੀਂ ਕੀਤੀ, ਤਾਂ ਕੋਈ ਫਾਇਦਾ ਨਹੀਂ ਉਸ ਚੀਜ਼ ਦਾ। ਲਾ ਕੇ ਉਹਨੂੰ ਦੇਖਭਾਲ ਕਰੋ, ਤਾਂ ਹੀ ਉਹਦਾ ਫਾਇਦਾ ਹੈ।